ਡਸਟਬਿਨ ਕੀ ਟੈਂਕੀ ਚਲੀ ਗਈ ਉੱਧਰ।
ਇਹਨੇ ਫਿਰ ਪਤਾ ਕਿਉਂ ਦੱਸਿਆ?
ਚੱਲ ਉਹ ਥੋੜਾ ਮੰਗਵਾ ਲਓ ਬਸ ਨਾ।
हेलो सर, मैंने फ़ोन किया उनको अभी तक, तो जो एनडीआरएफ की टीम है वो उनकी जो है उसी तरफ खड़ी है, तो जो तहसीलदार है उनसे भी बात हुई है, तो कह रहे रात को कुछ बंदे फंसे हुए हैं, कहते उनको निकाल के फिर हम आपको।
ਚਲੋ ਇੱਕ ਮਿੰਟ ਰਾਜਨਾ ਆਉਣਾ ਸਪੀਕਰ ਸ਼ੁਰੂ ਕਰਦਾ।
ਖਾਣਾ ਖੁਣਾ ਖਾਧਾ ਨੀ? ਠੀਕ ਹੋ?
ਤੇ ਕੀ ਨਾਮ ਹੈ ਤੇ ਕੀ ਹੋਇਆ ਸਾਰਾ?
ਸਰ, ਮੇਰਾ ਨਾਮ ਅਮਨਦੀਪ ਕੌਰ ਹੈ, ਮੇਰੇ ਬੱਚੇ ਦਾ ਨਾਮ ਅਭਿਜੀਤ ਹੈ। 6 ਕਲਾਸ ਵਿੱਚ ਐਸੇ ਸਾਲ ਹੀ ਉਹ ਆਇਆ ਹੈ ਤੇ ਪਰ ਆ ਹੁਣ ਜਿਹੜਾ ਮੌਸਮ ਖਰਾਬ ਹੋਣ ਕਰਕੇ ਬੱਚੇ ਸਾਡੇ ਉੱਥੇ ਫਸੇ ਹੋਏ ਸਕੂਲ ਦੇ ਵਿੱਚ, ਜਵਾਹਰ ਨਵੋਦਿਆ ਵਿਦਿਆਲੇ ਦੇ ਵਿੱਚ, ਤੇ ਅਜੇ ਤੱਕ ਸਾਡੇ ਬੱਚੇ ਬਾਹਰ ਨਹੀਂ ਆਏ, ਉੱਥੇ ਹੀ ਫਸੇ ਪਏ ਨੇ। ਨਾ ਕੋਈ ਪ੍ਰਸ਼ਾਸਨ, ਨਾ ਕੋਈ ਮੀਡੀਆ ਉੱਥੇ ਕੁਛ ਨਹੀਂ ਪਹੁੰਚਿਆ। ਹੁਣ ਤੁਸੀਂ ਚਲੋ ਆਏ ਹੋ ਤੇ ਸ਼ਾਇਦ ਕੋਈ ਸੁਣਵਾਈ ਹੋ ਜੇ, ਪਰ ਸਾਡੇ ਬੱਚੇ ਉੱਥੇ ਸੇਫ ਨਹੀਂ ਹੈਗੇ। ਜੇ ਸਕੂਲ ਵਿੱਚ ਫੋਨ ਕਰਦੇ ਆ ਤਾਂ ਕੋਈ ਫੋਨ ਹੀ ਨਹੀਂ ਚੁੱਕਦਾ। ਅੱਗੋਂ ਕਹਿੰਦੇ ਆ ਕਿ ਤੁਹਾਡੇ ਬੱਚੇ ਸੇਫ ਨੇ, ਕੋਈ ਨਾ, ਉੱਪਰਲੀ ਡੋਮ 'ਚ ਚੜਾਏ ਹੋਏ ਬੱਚੇ, ਥੱਲੜੀ ਰੂਮ ਦੇ ਵਿੱਚ ਉੱਪਰ ਚੜਾ ਤੇ ਦਿੱਤੇ ਆ, ਪਰ ਜੇ ਬਿਲਡਿੰਗ ਨੂੰ ਕੁਛ ਨੁਕਸਾਨ ਪਹੁੰਚ ਜੇ ਤਾਂ ਫਿਰ ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ?
ਪਰ 30 ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਸਰਕਾਰ ਨੇ।
ਨਹੀਂ ਸਰ, ਇਹਨਾਂ ਨੇ ਕੋਈ ਛੁੱਟੀ ਨਹੀਂ ਕੀਤੀ। ਸਾਰੇ ਪੰਜਾਬ ਦੇ ਵਿੱਚ ਸਕੂਲ ਦੇ ਵਿੱਚ ਛੁੱਟੀਆਂ ਨੇ, 30 ਤੱਕ ਛੁੱਟੀਆਂ ਹੋਈਆਂ ਪਈਆਂ ਨੇ। 3 ਦਿਨ ਹੋ ਗਏ ਆ, ਨਿਊਜ਼ ਆ ਰਹੀ ਹੈ ਕਿ ਤੇ ਸਕੂਲ ਦੇ ਵਿੱਚ ਛੁੱਟੀਆਂ ਨੇ, ਛੁੱਟੀਆਂ ਨੇ। ਅਸੀਂ ਇਹਨਾਂ ਨੂੰ ਫੋਨ ਕੀਤੇ ਕਿ ਸਰ, ਸਾਰੇ ਪੰਜਾਬ ਦੇ ਵਿੱਚ ਛੁੱਟੀਆਂ ਹੋ ਗਈਆਂ ਨੇ, ਸਾਰੇ ਸਕੂਲ ਬੰਦ ਹੈ, ਕਿ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਛੁੱਟੀਆਂ ਹੋਈਆਂ? ਸਾਨੂੰ ਜੀ ਸੈਂਟਰ ਸਰਕਾਰ ਵੱਲੋਂ ਸਾਨੂੰ ਕੋਈ ਆਰਡਰ ਨਹੀਂ ਆਇਆ ਜੇ ਸਰ ਆਪਾਂ ਸਕੂਲ ਨਹੀਂ ਬੰਦ ਕਰ ਸਕਦੇ, ਨਾ ਹੀ ਤੁਸੀਂ ਬੱਚੇ ਲੀਵ ਤੇ ਲੈ ਕੇ ਜਾ ਸਕਦੇ ਹੋ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਡੀ ਇਹੀ ਮੰਗ ਹੈ ਕਿ ਸਾਡੇ ਬੱਚੇ ਜਲਦ ਤੋਂ ਜਲਦ ਸਾਡੇ ਬੱਚੇ ਸਾਡੇ ਕੋਲ ਹੋਣੇ ਚਾਹੀਦੇ, ਸੇਫ ਉਹ ਵੀ।
ਆਪਣਾ ਬੱਚੇ ਦਾ ਕੀ ਨਾਮ ਆ ਤੇ ਕਿੰਨੀ ਚ ਪੜਦਾ?
ਹਾਂਜੀ ਸਰ, ਮੇਰਾ ਨਾਮ ਸੰਧਿਆ, ਮੈਂ ਤਾਲਪੁਰ ਪੰਡੋਰੀ ਤੋਂ ਹਾਂ। ਮੇਰਾ ਬੇਟਾ ਮੌਲਿਕ ਸ਼ਰਮਾ ਇੱਥੇ 6 ਕਲਾਸ 'ਚ ਹੈ ਤੇ ਕੱਲ ਵੀ ਫੋਨ ਕੀਤੇ ਸੀ ਤੇ ਸਰ ਬੋਲਦੇ ਸੇਫ ਹੈ, ਸਭ ਕੁਝ ਸੇਫ ਹੈ, ਕੋਈ ਗੱਲ ਨਹੀਂ। ਕੱਲ ਸ਼ਾਮ ਨੂੰ ਮੈਂ ਕਿਹਾ ਸੀ 7 ਵਜੇ ਕਿ ਸਰ ਮੈਂ ਲੈ ਜਾਂਦੀ ਆਣ ਕੇ, ਤੇ ਸਰ ਨੇ ਨਹੀਂ ਭੇਜਿਆ। ਕੱਲ ਵੀ ਇਹਨਾਂ ਦਾ ਸਕੂਲ ਲੱਗਾ ਹੋਇਆ ਸੀ ਜਦੋਂ ਕਿ।
ਜਦੋਂ ਕਿ ਸਾਰੇ ਛੁੱਟੀਆਂ ਪਈਆਂ ਹੋਈਆਂ ਨੇ। ਕੱਲ ਵੀ ਇਹਨਾਂ ਨੇ ਕਲਾਸਿਸ ਲਗਾਈਆਂ ਨੇ, ਸ਼ਾਮ ਨੂੰ ਇਹਨਾਂ ਦਾ ਰਿਮੀਡੀਅਲ ਲੱਗਦੀ, ਟਿਊਸ਼ਨ ਲੱਗਦੀ ਆ, ਉਹ ਵੀ ਲੱਗੀ ਇਹਨਾਂ ਦੀ ਸ਼ਾਮ ਨੂੰ। ਤੇ ਬਾਕੀ ਮੈਂ ਅੱਜ ਮਾਰਨਿੰਗ ਫੋਨ ਕੀਤਾ ਹੈ ਤੇ ਬੋਲ ਰਹੇ ਥੇ ਨਹੀਂ, ਬੱਚੇ ਸੇਫ ਆ, ਉੱਪਰ ਵਾਲੇ ਡੋਮ ਚ ਕਰਤੇ, ਥੱਲੇ ਵਾਲੇ ਡੋਮ ਚ ਪਾਣੀ ਹੈ। ਪ੍ਰਿੰਸੀਪਲ ਸਰ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਜੀ ਸਾਨੂੰ ਉੱਪਰ ਤੋਂ ਹੀ ਆਰਡਰ ਨਹੀਂ ਆਏ, ਅਸੀਂ ਤੁਹਾਡੇ ਬੱਚੇ ਕਿੱਦਾਂ ਭੇਜ ਦਿੰਦੇ? ਤੇ ਹੁਣ ਕੋਈ ਫੋਨ ਨਹੀਂ ਚੁੱਕ ਰਿਹਾ, ਫੋਨ ਸਵਿਚ ਆਫ ਆ ਰਹੇ ਆ।
ਅਧਿਕਾਰੀ ਕੀ ਕਹਿੰਦੇ, ਭਗਵੰਤ ਮਾਨ ਆ ਰਿਹਾ?
ਹਾਂਜੀ, ਉਹ ਕਹਿੰਦੇ ਆ ਕਿ ਭਗਵੰਤ ਮਾਨ ਆ ਰਹੇ ਆ ਤੇ ਜ਼ਿਆਦਾ ਉਧਰ ਡਿਊਟੀਆਂ ਲੱਗੀਆਂ ਹੋਈਆਂ ਨੇ, ਕਰਾਂਗੇ ਇਹਨਾਂ ਨੂੰ ਵੀ ਕਰਾਂਗੇ, ਪਹਿਲੇ ਉਧਰ ਦੇਖ ਲਈਏ। ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਚਾਹੁੰਦੇ ਕਿ ਸਾਡੇ ਬੱਚੇ ਨੂੰ ਸੇਫਲੀ ਅੰਦਰੋਂ ਬਾਹਰ ਕੱਢਿਆ ਜਾਏ।
ਅਸੀਂ ਇੱਕ ਵਾਰੀ 112 ਨੰਬਰ ਤੇ ਅਸੀਂ ਤਿੰਨ ਵਾਰੀ ਰਿਕੁਐਸਟ ਪਾ ਦਿੱਤੀ ਕਿ ਪਲੀਜ਼ ਸਰ, ਸਾਡੇ ਬੱਚੇ ਅੰਦਰ ਭੁੱਖੇ ਭਾਣੇ ਖੜੇ ਆ, ਰਾਤ ਦੇ ਵੀ ਸਾਡੇ ਬੱਚੇ ਉੱਥੇ ਆ, ਉਹਨਾਂ ਨੇ ਕੁਝ ਨਹੀਂ ਖਾਧਾ। 1400-1500 ਬੱਚਾ ਇੱਕ ਗਵਰਨਮੈਂਟ ਦੇ ਅੰਦਰ ਤੇ ਸਾਡੀ ਕੋਈ ਰਿਕੁਐਸਟ ਇੱਥੇ ਜਿਹੜੀ ਉਹਨਾਂ ਨੇ ਕੰਪਲੀਟ ਨਹੀਂ ਕੀਤੀ। ਅਸੀਂ ਪਤਾ ਨਹੀਂ 112 ਤੇ ਕਿੰਨੀ ਵਾਰ ਕਾਲ ਕਰ ਦਿੱਤੀ। ਹਰ ਕਹਿੰਦੇ ਹਰ ਜਿਹੜਾ ਨਾ ਪ੍ਰਭਾਵਿਤ ਖੇਤਰ, ਇਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਵਾ, ਅਸੀਂ ਉੱਥੇ ਕਾਲ ਕੀਤੀ, ਕਹਿੰਦੇ ਤੁਹਾਡੀ ਰਿਕੁਐਸਟ ਪਾਤੀ ਆ। ਕਿਸੇ ਦਾ ਬੱਚਾ, 1400-1500 ਬੱਚਾ ਜਿਹੜਾ ਸਾਡਾ ਅੰਦਰ ਖੜਾ ਆ, ਅਸੀਂ ਦੱਸੋ ਵੀ ਇਹਨਾਂ ਦੀ ਰਿਕੁਐਸਟ ਨੂੰ ਕੀ ਕਰੀਏ? ਅਸੀਂ ਜਿਹੜਾ ਕਹਿੰਦੇ ਕਿ ਸਰਕਾਰ ਨੂੰ ਪੈਸਾ ਦੇਣ ਦੇ, ਇਹਦੇ ਨਾਲ ਚੰਗਾ ਅਸੀਂ ਆਪਣੀਆਂ ਵੋਟਾਂ ਬਣਾਈਏ। ਕਮ ਸੇ ਕਮ ਅਸੀਂ ਆਪਣੀ ਪੈਲੀ, ਆਪਣੀ ਜ਼ਮੀਨ, ਆਪਣੇ ਬੱਚੇ ਤੇ ਬਚਾ ਸਕਦੇ ਕਿ ਨਹੀਂ ਬਚਾ ਸਕਦੇ?
ਹੁਣ ਅਧਿਕਾਰੀ ਕੋਈ ਪਹੁੰਚਿਆ ਆ?
ਹੈ ਜੇ ਕੋਈ ਇੱਥੇ ਅਧਿਕਾਰੀ, ਕੋਈ ਅਧਿਕਾਰੀ ਨਹੀਂ। ਅਸੀਂ ਡੀਸੀ ਦਫ਼ਤਰ ਤੱਕ ਪਹੁੰਚ ਕਰਕੇ ਆਏ ਆ, ਉੱਥੇ ਸਾਡੇ ਉਹਨਾਂ ਥੋੜੀ ਬਹੁਤੀ ਸੁਣਵਾਈ ਕੀਤੀ ਹੈ, ਪਰ ਸਾਨੂੰ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬੋਟ ਕੋਈ ਅਵੇਲੇਬਲ ਨਹੀਂ। ਸਾਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਸਾਡੇ ਬੱਚੇ ਸਾਡੇ ਹੱਥਾਂ ਤੱਕ ਆਉਣਗੇ ਕਿ ਨਹੀਂ ਆਉਣਗੇ। ਅਸੀਂ ਇੰਨੇ ਦੁਖੀ ਆ, ਅਸੀਂ ਤਾਂ ਹੁਣ ਪੂਰਾ ਰੋਡ ਜਾਮ ਕਰਨ ਲੱਗੇ ਆ। ਜਾਂ ਸਾਡੇ ਬੱਚੇ ਸਾਨੂੰ ਦਿੱਤੇ ਜਾਣ, ਨਹੀਂ ਤੇ ਫਿਰ ਅਸੀਂ ਇਹ ਸਕੂਲ ਬਿਲਕੁਲ ਇਹਦਾ ਬਾਈਕਾਟ ਕਰਾਂਗੇ। ਅਸੀਂ ਇਹ ਸਕੂਲ ਵਿੱਚ ਆਪਣੇ ਬੱਚੇ ਨਹੀਂ ਪਾਉਣੇ। ਸਾਨੂੰ ਕੀ ਫਾਇਦਾ?
ਕਿੰਨੇ ਬੱਚੇ ਫਸੇ ਆ?
ਕਿੰਨੇ ਬੱਚੇ ਟੋਟਲ?
1400-1500 ਬੱਚਾ ਵਾ ਉੱਥੇ ਤੇ ਸਾਰਾ ਬੱਚਾ ਜਿਹੜਾ ਹੋਸਟਲ ਤੇ।
ਕਿਸੇ ਸਕੂਲ ਦੇ ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ ਤੁਹਾਡੀ?
ਸਾਡੀ ਸਕੂਲ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸੁਵਿਧਾ ਨਹੀਂ ਆ, ਨਾ ਬੱਚਿਆਂ ਦੇ ਕੋਈ ਬੈਲਟਾਂ ਵਾ। ਅਗਰ ਪਾਣੀ ਜ਼ਿਆਦਾ ਆ ਜਾਂਦਾ, ਬੱਚਿਆਂ ਕੋਲ ਤਾਂ ਆਪਣੀ ਸੇਫਟੀ ਬੈਲਟ ਵੀ ਨਹੀਂ ਹੈਗੀ ਕਿ ਬੱਚਾ ਅਗਰ ਇਮਾਰਤਾਂ ਵੀ ਤੁਹਾਨੂੰ ਪਤਾ ਹੈ ਕਿੱਦਾਂ ਦੀਆਂ ਹੁੰਦੀਆਂ ਸਰਕਾਰੀ ਸਕੂਲ ਦੀਆਂ, ਜੇ ਇਮਾਰਤ ਨੂੰ ਕੁਝ ਹੋ ਜਾਂਦਾ, ਬੱਚੇ ਨੂੰ ਕੋਈ ਕੌਣ ਜ਼ਿੰਮੇਵਾਰ ਵਾ? ਜੇ ਕੱਲ ਨੂੰ ਸਾਡੇ ਇੱਕ ਬੱਚੇ ਨੂੰ ਵੀ ਖਰੋਚ ਆਉਂਦੀ ਆ ਤਾਂ ਉਹਦਾ ਜ਼ਿੰਮੇਵਾਰ ਸਿਰਫ ਭਗਵੰਤ ਮਾਨ, ਸਿਰਫ ਭਗਵੰਤ ਮਾਨ, ਕਿਉਂਕਿ ਸਾਰੀ ਜਿੰਨੀ ਪੁੱਛੀਦਾ ਵਾ, ਜੇ ਭਗਵੰਤ ਮਾਨ ਦੀਨਾ ਨਗਰ ਆਇਆ ਵਾ, ਸਾਰੀ ਫੋਰਸ ਉਹਦੇ ਪਿੱਛੇ ਗਈ ਆ, ਡੀਸੀ ਉਹਦੇ ਪਿੱਛੇ ਗਿਆ ਵਾ, ਐਸਡੀਐਮ ਉਹਦੇ ਪਿੱਛੇ ਗਿਆ ਵਾ। ਅਸੀਂ ਦੱਸੋ ਕਿਹਦੇ ਕੋਲ ਜਾਈਏ? ਜੇ ਅਸੀਂ ਥਾਣੇ 'ਚ ਜਾਂਦੇ ਆ, ਸਾਰੇ ਕਹਿੰਦੇ ਕਿ ਇੱਥੇ ਕੋਈ ਹੈ ਹੀ ਨਹੀਂ, ਸਾਰਾ ਜੋ ਪ੍ਰਸ਼ਾਸਨ ਵਾ ਉਹ ਭਗਵੰਤ ਮਾਨ ਦੀ ਦੇਖ ਰੇਖ ਵਿੱਚ ਗਿਆ ਵਾ। ਤੇ ਸਾਡੇ ਬੱਚੇ ਕਿੱਥੇ ਜਾਣ? ਅਸੀਂ ਕਿਹਦੇ ਸਿਰ ਤੇ ਆਪਣੇ ਹੁਣ ਬੱਚੇ ਛੱਡੀਏ? ਜਾਂ ਤੇ ਫਿਰ ਅਸੀਂ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਜੋਖਮ ਵਿੱਚ ਪਾ ਕੇ ਅਸੀਂ ਆਪਣੇ ਬੱਚੇ ਲੈ ਕੇ ਆਉਂਦੇ ਹਾਂ, ਪਰ ਉਹਦੀ ਜ਼ਿੰਮੇਵਾਰ ਜਿਹੜਾ ਵਾ ਭਗਵੰਤ ਮਾਨ ਸਰਕਾਰ ਹੋਏਗੀ।
ਕੀ ਨਾਮ ਬੱਚੇ ਦਾ, ਕਦੋਂ ਪੜ੍ਹਦਾ ਹੈ?
ਹਾਂਜੀ ਸਰ, ਮੇਰਾ ਨਾਮ ਮੰਜੂ ਹੈ, ਮੈਂ ਤਾਲਪੁਰ ਪੰਡੋਰੀ ਤੋਂ ਹਾਂ। ਮੇਰੀ ਬੇਟੀ 6th class 'ਚ ਇੱਥੇ ਪੜ੍ਹਦੀ ਹੈ ਸਟਾਈਲਾ। ਤੇ ਅੱਜ ਆਪਾਂ ਕੱਲ੍ਹ ਦਾ ਹੀ ਸਰ ਬਹੁਤ ਫੋਨ ਕਰਨ ਦੇ ਆ ਸਕੂਲ ਦੇ ਵਿੱਚ ਕਿ ਬੱਚੇ ਸਾਰਿਆਂ ਨੂੰ ਛੁੱਟੀਆਂ ਪੈ ਗਈਆਂ ਤੇ ਸਾਡੇ ਬੱਚਿਆਂ ਨੂੰ ਵੀ ਸਰ ਛੁੱਟੀਆਂ ਪਈਆਂ ਜਾਂ ਕਿੱਦਾਂ ਵਾ, ਕੀ ਮਾਹੌਲ ਚਾਲ ਆ, ਪਰ ਕਹਿੰਦੇ ਇਹੀ ਬਸ ਕਹਿੰਦੇ ਕਿ ਬੱਚੇ ਠੀਕ ਆ ਤੁਹਾਡੇ, ਬਿਲਕੁਲ ਠੀਕ ਆ। ਹੁਣ ਸਵੇਰ 6 ਵਜੇ ਦਾ ਪਾਣੀ ਇੱਥੇ ਕਾਫੀ ਰਾਤ ਦਾ ਆ ਚੁੱਕਿਆ ਵਾ, ਬੱਚੇ ਸਾਡੇ ਫਸੇ ਹੋਏ ਆ, ਪਰ ਸਾਨੂੰ ਕੋਈ ਵੀ ਹੈਲਪ ਨਹੀਂ ਮਿਲ ਰਹੀ ਇੱਥੋਂ। ਅਸੀਂ ਪਿੰਡ ਦੇ ਬਾਹਰ ਖੜੇ ਆ ਲੱਖੋਵਾਲ ਵਾਲੀ ਸਾਈਡ, ਪਰ ਕੋਈ ਹੈਲਪ ਨਹੀਂ ਮਿਲਣ ਦੀ। ਹੁਣ ਪ੍ਰਸ਼ਾਸਨ ਨੂੰ ਸਾਡੀ ਗੱਲ ਇਹੀ ਬੇਨਤੀ ਹੈ ਸਾਡੀ ਕਿ ਜਲਦ ਤੋਂ ਜਲਦ ਸਾਡੇ ਬੱਚੇ ਬਾਹਰ ਆਉਣ।
ਬੱਚੇ ਨਾਲ ਗੱਲਬਾਤ ਹੋਈ ਆ?
ਕੋਈ ਬੱਚੇ ਨਾਲ ਗੱਲਬਾਤ ਕੋਈ ਨਹੀਂ ਹੋਈ ਹੈਗੀ।
ਹੁਣ ਕਿੱਥੇ ਬੱਚੇ, ਦੂਜੀ ਬਿਲਡਿੰਗ 'ਚ ਬੈਠੇ, ਕਿੱਥੇ ਬੈਠੇ ਨੇ?
ਸਾਨੂੰ ਤੇ ਇਹੀ ਕਿਹਾ ਗਿਆ ਕਿ ਦੂਸਰੀ ਬਿਲਡਿੰਗ 'ਚ ਹੈ ਬੱਚੇ ਨੂੰ, ਕਿਉਂਕਿ ਨੀਚੇ ਵਾਲੀ ਬਿਲਡਿੰਗ ਤੇ ਪੂਰੀ ਪਾਣੀ ਨਾਲ ਭਰੀ ਹੋਈ ਆ।